ਜਿਵੇਂ ਪੰਜਾਬ ਦਾ ਬਹੁਤ ਵੱਡਾ ਜਿਹੜਾ ਮੁੱਦਾ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਉਹਦੇ ਲਈ ਵੀ ਜਿਹੜੀ ਚਰਚਾ ਪ੍ਰਮੁੱਖ ਤੌਰ ਤੇ ਅੱਜ ਆਪਣੇ ਸਾਥੀਆਂ ਨਾਲ ਕੀਤੀ ਹੈ ਵੀ ਉਹ 'ਚ ਸਨਾਤਨੀਆਂ ਨੂੰ ਵੱਧ ਚੜ੍ਹ ਕੇ ਹਿੱਸਾ ਪਾ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਵੀ ਉਹ ਸਾਡਾ ਹੱਕ ਹੈ ਤੇ ਉਹ ਸਾਡੇ ਕੋਲ ਰਹਿਣਾ ਚਾਹੀਦਾ। ਸ਼੍ਰੀ ਹਿੰਦੂ ਤਖਤ ਧਰਮਾਂਤਰਨ ਦੇ ਖਿਲਾਫ ਪਹਿਲੇ ਸਮੇਂ ਤੋਂ, ਜਿੱਦਣ ਤੋਂ ਦੋ ਹਜ਼ਾਰ ਤੇਈ ਚ ਦਾਸ ਨੂੰ ਅ, ਜ਼ਿੰਮੇਵਾਰੀ ਮਿਲੀ ਹੈ, ਉਸ ਤੋਂ ਪਹਿਲਾਂ ਜਦੋਂ ਮਹਾਰਾਜ ਜੀ ਵੀ ਸੀ, ਦੋ ਹਜ਼ਾਰ ਸਤਾਰਾਂ ਤੋਂ ਲਗਾਤਾਰ ਜਿਹੜੀ ਨੰਗੀ ਚਿੱਟੀ ਲੜਾਈ ਹੈ ਉਹ ਧਰਮ ਪਰਿਵਰਤਨ ਦੇ ਖਿਲਾਫ ਰਾਸ਼ਟਰੀ ਪੱਧਰ ਤੇ ਲੜੀ ਜਾ ਰਹੀ ਹੈ ਤੇ ਉਹਦਾ ਖਮਿਆਜਾ ਵੀ ਅਸੀਂ ਕਈ ਥਾਵਾਂ ਤੇ ਭੁਗਤਿਆ ਤੇ ਅੱਗੋਂ ਵੀ ਭੁਗਤਣ ਲਈ ਤਿਆਰ ਹਾਂ, ਪਰ ਧਰਮ ਜਿਹੜਾ ਪਰਿਵਰਤਨ ਆ ਉਹ ਕਿਸੇ ਕੀਮਤ ਤੇ ਕਿਸੇ ਤਰੀਕੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।
ਤੁਸੀਂ ਕੁਝ ਧਾਰਾਵਾਂ ਦੀ ਚਰਚਾ ਕਰ ਰਹੇ ਸੀ ਆਪ ਬੈਠ ਕੇ, ਉਹਨਾਂ ਨੂੰ ਖਤਮ ਕਰਾਉਣ ਵਾਸਤੇ ਜਿਨ੍ਹਾਂ ਤੇ ਸਨਾਤਨੀਆਂ ਨੂੰ ਜਾਂ ਤੁਹਾਡੇ ਧਰਮ ਨੂੰ ਆਬਜੈਕਸ਼ਨ ਹੈ। ਬੀਜੇਪੀ ਤੁਹਾਡੇ ਹਿੰਦੂ ਧਰਮ ਨਾਲ ਹੀ ਰਿਲੇਟਡ ਮੰਨੀ ਜਾਂਦੀ ਹੈ, ਉਹਦੀ ਸਰਕਾਰ ਹੈ, ਉਸ ਤੋਂ ਬਾਵਜੂਦ ਨਹੀਂ ਖਤਮ ਹੋਈਆਂ, ਉਹਦਾ ਕਾਰਨ ਕੀ ਮੰਨਦੇ ਹੋ? ਜਾਂ ਤੁਹਾਡੇ ਵੱਲੋਂ ਐਫਰਟ ਨਹੀਂ ਕੀਤੇ ਗਏ ਜਾਂ ਸੁਣਵਾਈ ਨਹੀਂ ਹੋ ਰਹੀ?
ਹਾਂ, ਇਹ ਗੱਲ ਜਿਹੜੀ ਤੁਸੀਂ ਕੀਤੀ ਹੈ, ਐਫਰਟ ਨਹੀਂ ਕੀਤੇ ਗਏ। ਦੇਖੋ, ਸਮੁੱਚੇ ਭਾਰਤ ਦੇ ਵਿੱਚ ਸੱਠ ਪੈਂਹਠ ਸਾਲ ਤੋਂ ਸਨਾਤਨੀਆਂ ਦਾ ਉਹ ਹਾਲਾਤ ਹੈ ਵੀ ਘੋੜੇ ਦੇ ਵਿੱਚ ਬਹੁਤ ਵੱਡੀ ਪਾਵਰ ਹੁੰਦੀ ਹੈ, ਉਹਨੂੰ ਕਿੱਲਾ ਨਹੀਂ ਰੋਕ ਸਕਦਾ, ਨਾ ਹੀ ਕਦੀ ਘੋੜਾ ਇਹਨੂੰ ਕਿੱਲਾ ਰੋਕ ਸਕਿਆ, ਨਾ ਹੀ ਕੋਈ ਕਿੱਲਾ ਬਣ ਸਕਦਾ। ਪਰ ਜਿਹੜੀ ਸੋਚ ਹੈ ਉਹ ਗੁਲਾਮ ਹੋ ਜਾਂਦੀ ਹੈ। ਤੇ ਸਾਡੇ ਜਿਹੜੇ ਸਨਾਤਨੀ ਹੈ, ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਉਸ ਸਮੇਂ, ਕਿਉਂਕਿ ਪਹਿਲਾਂ ਸਾਡੇ ਤੇ ਮੁਗਲਾਂ ਦਾ ਜਿਹੜਾ ਸ਼ਾਸਨ ਰਿਹਾ, ਫਿਰ ਅੰਗਰੇਜ਼ਾਂ ਦਾ ਲੰਮਾ ਸਮਾਂ ਸ਼ਾਸਨ ਰਿਹਾ, ਉਹ ਦੇਸ਼ ਆਜ਼ਾਦ ਹੋਣ ਤੋਂ ਬਾਅਦ ਅੰਗਰੇਜ਼ਾਂ ਦੀ ਜਿਹੜੀ ਸੈਕੰਡ ਕਾਪੀ ਸੀ ਉਹਦਾ ਬਹੁਤ ਲੰਬਾ ਸਮਾਂ ਰਾਜ ਰਿਹਾ ਤੇ ਸਾਡੀ ਸੋਚ ਹੈ ਜਿਹੜੀ ਉਸ ਪਾਸੇ ਗਏ ਨਹੀਂ ਵੀ ਅਸੀਂ ਆਜ਼ਾਦ ਵੀ ਹੋਣਾ, ਅਸੀਂ ਇਹ ਰੱਸੀ ਤੋਂ ਕਿੱਲਾ ਪੱਟਣਾ। ਪਰ ਹੁਣ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਮਹਾਮਾਈ ਭਗਵਾਨ ਭੋਲੇਨਾਥ ਦੀ ਜਿਹੜੀ ਮਹਾਕਾਲ ਜੀ ਦੀ ਕਿਰਪਾ ਹੈ, ਸਨਾਤਨੀਆਂ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਉੱਠ ਖੜੀ ਹੋਈ ਹੈ। ਸਾਰੇ ਭਾਰਤ ਦੇ ਵਿੱਚ ਇਸ ਗੱਲ ਦੀ ਜਿਹੜੀ ਧਾਰਾ ਤੀਹ ਦੇ ਖਿਲਾਫ ਇੱਕ ਆਵਾਜ਼ ਹੈ ਜਿਹੜੀ ਬੁਲੰਦ ਹੋਣੀ ਸ਼ੁਰੂ ਹੋਈ ਹੈ ਤੇ ਲੱਗਦਾ ਵੀ ਦੇਸ਼ ਦੀ ਜਿਹੜੀ ਸਰਕਾਰ ਹੈ ਇਹ 'ਤੇ ਗੌਰ ਕਰਕੇ ਇਹਨੂੰ ਜਲਦੀ ਇਹਦੇ 'ਚ ਜਿਹੜੀ ਸੋਧ ਕੀਤੀ ਜਾ ਸਕਦੀ ਹੈ ਉਹ ਜ਼ਰੂਰੀ ਕਰੇਗੀ।
ਸਵਾਮੀ ਜੀ, ਪੰਜਾਬ ਭਰ 'ਚ ਹੀ ਯਾਨੀ ਕਿ ਜਿਹੜੀ ਗਊ ਵੰਸ਼ ਦੀ ਬੜੀ ਬੇਕਦਰੀ ਕੀਤੀ ਜਾ ਰਹੀ ਹੈ, ਉਹਦੇ ਬਾਬਤ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਸਨਾਤਨ ਧਰਮ ਹੈ ਉਹਦੇ ਵਿੱਚ ਜਿਹੜਾ ਗਊ ਦਾ ਭਗਵਾਨ ਦੇ ਬਰਾਬਰ ਦਾ ਦਰਜਾ ਹੈ, ਮਾਂ ਦੇ ਬਰਾਬਰ ਦਾ ਦਰਜਾ ਹੈ ਤੇ ਸਨਾਤਨੀ ਹਮੇਸ਼ਾ ਹੀ ਜਿਹੜਾ ਗਊ ਵਾਸਤੇ ਆਵਾਜ਼ ਬੁਲੰਦ ਕਰਦੇ ਆਏ ਆ। ਮੈਂ ਹਮੇਸ਼ਾ ਪੰਜਾਬ ਸਰਕਾਰ ਨੂੰ ਗਊ ਚਰਾਨ ਜਿਹੜੀ ਭੂਮੀ ਹੈ ਉਹ ਛੁਡਵਾਉਣ ਲਈ ਹਮੇਸ਼ਾ ਹੀ ਜਿਹੜੀ ਹੈ ਬੇਨਤੀ ਕਰਦੇ ਆਏ ਹਾਂ। ਹਾਈ ਕੋਰਟ ਦੇ ਵਿੱਚ ਸਪੈਸ਼ਲ ਤੌਰ ਤੇ ਇੱਕ ਜਿਹੜੀ ਰਿਟ ਹੈ ਤਿੰਨਾਂ ਸਾਲਾਂ ਤੋਂ ਲਗਾਤਾਰ ਉਹਦੀ ਫਾਈਟ ਕਰ ਰਹੇ ਹਾਂ। ਤਿੰਨ ਸਾਲ ਹੋ ਗਏ ਸਾਨੂੰ ਕੇਸ ਪਾਏ ਨੂੰ ਵੀ ਜਿਹੜੀ ਗਊ ਚਰਾਨ ਭੂਮੀ ਹੈ ਉਹਨੂੰ ਆਜ਼ਾਦ ਕਰਾਇਆ ਜਾਏ। ਜਦੋਂ ਕਿਸੇ ਦਾ ਤੁਸੀਂ ਮਕਾਨ ਦੱਬ ਲਓਗੇ, ਕਿਸੇ ਦੀ ਦੁਕਾਨ ਦੱਬ ਲਓਗੇ, ਉਹ ਮਜਬੂਰਨ ਬਸ ਰੋਡ ਦੇ ਉੱਤੇ ਆਪਣਾ ਕਾਰੋਬਾਰ ਕਰੇਗਾ ਜਾਂ ਬਾਹਰ ਸੜਕ ਤੇ ਆ ਕੇ ਵਿਚਰਨ ਕਰੇਗਾ। ਇਸੇ ਪ੍ਰਕਾਰ ਹਜ਼ਾਰਾਂ ਏਕੜ ਜਿਹੜੀ ਗਊ ਮਾਤਾ ਦੀ ਭੂਮੀ ਹੈ ਉਹ ਲੋਕਾਂ ਨੇ ਦੱਬੀ ਹੋਈ ਹੈ। ਖਾਸ ਕਰਕੇ ਜਿਹੜੇ ਰਾਜਨੀਤਿਕ ਲੋਕ ਨੇ, ਵੱਡੇ ਪੱਧਰ ਦੇ ਤਾਕਤਵਰ ਲੋਕ ਨੇ, ਉਹਨਾਂ ਨੇ ਦੱਬੀ ਹੋਈ ਹੈ। ਜਿਸ ਦਿਨ ਉਹਨਾਂ ਦੀ ਭੂਮੀ ਉਹਨਾਂ ਨੂੰ ਵਾਪਸ ਮਿਲ ਜੇਗੀ, ਉਹ ਆਪਣੀਆਂ ਜਗ੍ਹਾ ਦੇ ਉੱਤੇ ਵਾਸ ਕਰਨਗੀਆਂ। ਜਿਹੜੀ ਪਬਲਿਕ ਤੇ ਆਮ ਜਨਰਲ ਕੰਮ ਆਉਣ ਵਾਲੀ ਥਾਵਾਂ ਨੇ, ਸੜਕਾਂ ਨੇ, ਸਕੂਲ ਨੇ, ਕਾਲਜ ਨੇ, ਪਾਰਕ ਨੇ, ਉਹਨਾਂ ਤੋਂ ਉਹ ਜਿਹੜਾ ਵਾਸ ਹੈ ਸਮਾਪਤ ਹੋ ਜਾਏਗਾ ਤੇ ਉਹਨਾਂ ਦੀ ਆਪਣੀ ਜਿਹੜੀ ਗਊ ਚਰਾਨ ਭੂਮੀ ਹੈ, ਉਹਦੇ ਤੇ ਉਹ ਜਾ ਕੇ ਸ਼ਿਫਟ ਹੋ ਜਾਣਗੀਆਂ।